ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਮੈਂ ਕੋਈ ਵੀਡੀਓ ਪਾਉਣਾ ਸਿਲਾਈ ਦੀ ਜਾਂ ਕਟਾਈ ਦੀ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਜੇਕਰ ਕਿਸੇ ਭੈਣ ਨੂੰ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਆਉਂਦਾ ਜਾਂ ਬੱਚੇ ਗੇਮਾਂ ਜ਼ਿਆਦਾ ਖੇਡਦੇ ਆ, ਤਾਂ ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਪਰ ਤੁਸੀਂ ਬੋਲ ਕੇ ਵੀ ਭੇਜ ਸਕਦੇ ਹੋ ਬਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ ਬੀਬੀਆਂ ਭੈਣਾਂ ਦੇ ਵਿੱਚ, ਤੇ ਲਿਖ ਕੇ ਭੇਜ ਸਕਦੇ ਹੋ ਵੀ ਸਾਡਾ ਇਹ ਨੰਬਰ ਆ, ਇਹਨੂੰ ਗਰੁੱਪ ਦੇ ਵਿੱਚ ਐਡ ਕੀਤਾ ਜਾਵੇ। ਠੀਕ ਆ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਸਿਲਾਈ ਸਿਖਾਉਣ ਦਾ। ਤਾਂ ਭੈਣਾਂ ਨੇ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲੈਣਾ। ਤੁਹਾਡੇ ਕੋਲ ਫਿਰ ਸਾਰੀਆਂ ਵੀਡੀਓ ਆਉਣ ਲੱਗ ਗਈਆਂ ਨੇ। ਦੋ ਚੈਨਲ ਆਪਣੇ, ਜੇ ਤੁਸੀਂ ਆਪਣੇ WhatsApp number ਤੇ ਜਾ ਕੇ ਗਰੁੱਪ ਦੇ ਵਿੱਚ ਐਡ ਹੋਵੋਗੇ ਤਾਂ ਤੁਹਾਡੇ ਕੋਲ ਦੋ ਚੈਨਲ ਦੀ ਵੀਡੀਓ ਆਉਣਗੀਆਂ। ਜੇ ਤੁਸੀਂ ਇਕੱਲੇ ਮੇਰੇ ਚੈਨਲ ਨੂੰ ਫੋਲੋ ਕਰੋਗੇ ਤਾਂ ਇੱਕੋ ਚੈਨਲ ਦੀ ਵੀਡੀਓ ਆਉਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀਜ਼ ਸ਼ਰਟ ਦਾ ਗਾ, ਭਾਰੇ ਨਾਪ ਦਾ ਗਾ, ਆਰ ਕੰਡੀ ਦਾ ਸੂਟ ਆ। ਲਾਈਨਿੰਗ ਆਪਾਂ ਇਹਦੇ ਲਾਵਾਂਗੇ। ਲਾਈਨਿੰਗ ਲਾਉਣੀ ਜ਼ਰੂਰੀ ਹੁੰਦੀ ਹੈ ਕਿਉਂਕਿ ਬਹੁਤ ਜ਼ਿਆਦਾ ਪਤਲਾ ਹੁੰਦਾ, ਨਾਲ ਤਾਂ ਸਪੋਰਟ ਬਣ ਜੂਗੀ ਹਨਾ, ਤੇ ਨਾਲੇ ਵਿੱਚ ਦੀ ਆ ਦੇਖੋ ਹੱਥ ਵੀ ਦੀਂਦਾ ਗਾ, ਉਹ ਫਿਰ ਬੁਰਾ ਲੱਗਦਾ ਗਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ, ਆਜੋ ਆਪਾਂ ਨਾਪ ਦਿਖਾਉਣੇ ਤੁਹਾਨੂੰ। ਲੰਬਾਈ ਤਰਤਾਲੀ, ਬਾਂਹ ਸਤਾਰਾਂ, ਮੂਹਰੀ ਤੇਰਾਂ, ਤੀਰਾ ਤਿਆਰ ਕਿੰਨਾ ਸਾਢੇ ਗਿਆਰਾਂ ਇੰਚ, ਛਾਤੀ ਬਾਈ, ਕਮਰ ਵੀਹ, ਹਿੱਪ ਚੌਵੀ, ਪਲੋਈਆਂ ਹੈਗੀਆਂ ਬਾਰਾਂ ਤੇ ਤਿਆਰ ਆ, ਮੋਢਾ ਵੀਹ ਇੰਚ ਹੈਗਾ ਤੇ ਚਾਕ ਸਾਢੇ ਸਤਾਰਾਂ, ਸਾਈਡ ਸਿਲਾਈ ਸਾਢੇ ਅਠਾਰਾਂ ਪੈਣ ਦੀ, ਕੂਹਣੀ ਸਾਢੇ ਪੰਦਰਾਂ। ਕੂਹਣੀ ਲਾਜ਼ਮੀ ਮਿਣਨੀ ਆ, ਕੂਹਣੀ ਅਣਗਹਿਲੀ ਨਹੀਂ ਕਰਨੀ ਕਿਉਂਕਿ ਪੱਟ ਦੇੜ ਕਰਨ ਨਾਲ ਸੂਟ ਖਰਾਬ ਹੋ ਜਾਂਦਾ, ਨਾਲ ਤਾਂ ਨਾਲੇ ਦੁਬਾਰੇ ਦੁਬਾਰੇ ਤੁਹਾਡਾ ਮੱਥਾ ਵੱਜਦਾ ਹਨਾ। ਅਗਲਾ ਗਲਾ ਸੱਤ ਆ, ਬੈਕ ਗਲਾ ਸਾਢੇ ਛੇ ਆ। ਆਪਾਂ ਇਹਦੇ ਥੋੜਾ ਜਿਹਾ ਡਿਜ਼ਾਈਨ ਬਣਾਵਾਂਗੇ ਗਲੇ ਤੇ, ਠੀਕ ਆ। ਆਜੋ ਆਪਾਂ ਕਰਦੇ ਹਾਂ ਸ਼ੁਰੂ ਕਟਾਈ। ਬਾਕੀ ਜੇ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਬਾਈ ਸਾਡੇ ਕੁਝ ਪੱਲੇ ਨਹੀਂ ਪਿਆ, ਦੁਬਾਰੇ ਦੱਸੋ, ਜਾਂ ਕੋਈ ਮੋਢਾ ਪਾਉਣ ਦੇ ਵਿੱਚ ਦਿੱਕਤ ਆਉਂਦੀ ਤਾਂ ਵੀ ਦੱਸ ਦਿਆ ਕਰੋ। ਜੇ ਕਿਸੇ ਭੈਣ ਨੇ ਫੋਨ ਤੇ ਗੱਲਬਾਤ ਕਰਨੀ ਆ ਤਾਂ ਭੈਣ ਬਣ ਕੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਇਆ ਕਰੋ, ਫਿਰ ਤੁਸੀਂ ਭਾਵੇਂ ਅੱਧਾ ਘੰਟਾ ਵੀ ਗੱਲਾਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ ਹਨਾ। ਤੇ ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਜਾਂ ਭਰਾਵਾਂ ਦੇ ਸਿਲਾਈ ਕਰਾਉਣੇ ਆ ਤਾਂ ਉਹ ਵੀ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋ। ਬਠਿੰਡੇ ਦੇ ਬਿਲਕੁਲ ਨਾਲ ਹੀ ਸਾਡਾ ਪਿੰਡ ਆ, ਬਠਿੰਡੇ ਤੋਂ ਬੱਸ ਸਟੈਂਡ ਤੋਂ ਸੱਤ ਕਿਲੋਮੀਟਰ ਦੂਰੀ ਤੇ ਆ, ਤੇ ਜੇ ਆਪਾਂ ਥਰਮਲ ਪਲਾਂਟ ਕੋਲੋਂ ਗੱਲ ਕਰੀਏ ਤਾਂ ਉੱਥੋਂ ਸਿਰਫ ਚਾਰ ਕਿਲੋਮੀਟਰ ਦੂਰੀ ਤੇ ਆ। ਤਾਂ ਆਜੋ ਆਪਾਂ ਕਟਾਈ ਸ਼ੁਰੂ ਕਰਦੇ ਆ। ਆਹ ਦੇਖੋ ਇਹਨਾਂ ਦੇ ਪਾਈਪਿੰਗ ਆਪਾਂ ਕੱਢਣੀ ਆ। ਚੌਵੀ ਇੰਚ ਘੇਰ ਆ ਤੇ ਚੌਵੀ ਇੰਚ ਹਿੱਪ ਆ, ਚੌਵੀ ਤੇ ਚਾਰ ਅਠਾਈ, ਅਠਾਈ ਤੋਂ ਹਲਕਾ ਜਿਹਾ ਘੱਟ ਰੱਖਿਆ ਮੈਂ ਕਿਉਂਕਿ ਬਹੁਤਾ ਜ਼ਿਆਦਾ ਵੀ ਨਹੀਂ ਕਰਨਾ ਆਪਣੇ ਹਨਾ।
ਹੁਣ ਨੀਚੇ ਆਪਾਂ ਛੱਡਾਂਗੇ ਢਾਈ ਇੰਚ। ਇੱਕ ਮੈਂ ਹੋਰ ਬੇਨਤੀ ਕਰਨੀ ਸੀ ਭੈਣਾਂ ਨੂੰ ਨਾ, ਜਿਹੜੀਆਂ ਭੈਣਾਂ ਕੱਪੜੇ ਸਟਿਚਿੰਗ ਕਰਦੀਆਂ ਗਾਹਕਾਂ ਦੇ, ਜਦੋਂ ਉਹ ਸੂਟ ਕੋਈ ਸਸਤਾ ਲੈ ਕੇ ਆਉਂਦਾ, ਤੁਸੀਂ ਫੜ ਕੇ ਖਿੱਚ ਕੇ ਦੇਖ ਲਿਆ ਕਰੋ, ਸੂਟ ਦੇ ਵਿੱਚ ਕਾਣ ਹੁੰਦਾ ਉਹਨੂੰ ਛੱਡ ਦਿਆ ਕਰੋ, ਉਹ ਨਾ ਫੜਿਆ ਕਰੋ। ਨਹੀਂ ਬਾਅਦ ਦੇ ਵਿੱਚ ਕੀ ਅਗਲਾ ਰੌਲਾ ਪਾ ਕੇ ਬਹਿੰਦੇ, ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ ਹਨਾ। ਸਸਤੇ ਸੂਟ ਦੇ ਵਿੱਚ ਬਹੁਤ ਜ਼ਿਆਦਾ ਕਾਣ ਹੁੰਦਾ, ਜਾਂ ਤਾਂ ਉਹਨੂੰ ਦੱਸ ਦਿਓ ਵੀ ਇਹ ਇੱਕ ਪਾਸੇ ਜਾਊਗਾ ਤੇ ਜਾਂ ਫਿਰ ਉਹਨੂੰ ਮਨਾ ਕਰ ਦਿਆ ਕਰੋ ਸਾਫ਼ ਵੀ ਇਹਨੂੰ ਤੁਸੀਂ ਨਾ ਹੀ ਬਣਵਾਓ ਤਾਂ ਚੰਗੀ ਗੱਲ ਆ ਹਨਾ। ਕਿਉਂਕਿ ਬਾਅਦ ਦੇ ਵਿੱਚ ਕੀ ਹੁੰਦਾ ਵੀ ਗਲਾ ਇੱਕ ਪਾਸੇ ਨੂੰ ਜਾਣ ਲੱਗ ਗਿਆ ਜਾਂ ਕੁੜਤੀ ਇੱਕ ਪਾਸੇ ਨੂੰ ਜਾਣ ਲੱਗ ਜਾਂਦੀ, ਤਾਂ ਕਰਕੇ ਸਸਤਾ ਸੂਟ ਤੁਸੀਂ ਮਨਾ ਕਰ ਦਿਆ ਕਰੋ ਸਾਫ਼। ਬਾਅਦ ਦੇ ਵਿੱਚ ਆਪਾਂ ਨੂੰ ਬਾਹਲੀ ਦਿੱਕਤ ਆਉਂਦੀ ਹੈ, ਪੱਟ ਦੇੜ ਕਰਨੀ ਪੈਂਦੀ ਆ, ਜਿਹੜਾ ਕੱਪੜੇ ਦੇ ਵਿੱਚ ਕਾਣ ਆ ਉਹ ਕਦੇ ਵੀ ਨਿਕਲਦਾ ਨਹੀਂ ਹੁੰਦਾ ਹਨਾ। ਆਜੋ ਆਪਾਂ ਹੁਣ ਵੀਡੀਓ ਲੰਬੀ ਹੋ ਜੂ ਜ਼ਿਆਦੇ, ਕਿਉਂਕਿ ਇਹ ਵੀ ਦੱਸਣਾ ਜ਼ਰੂਰੀ ਸੀ, ਫਿਰ ਭੈਣਾਂ ਨੂੰ ਬਾਅਦ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ ਜਦੋਂ ਕੁੜਤੀ ਇੱਕ ਪਾਸੇ ਜਾਣ ਲੱਗ ਜਾਂਦੀ ਹੈ। ਤਾਂ ਲੰਬਾਈ ਜਿਹੜੀ ਹੈਗੀ ਇਹਨਾਂ ਦੀ ਉਹ ਤਰਤਾਲੀ ਇੰਚ ਆ, ਚਾਲੀ ਤੇ ਤਿੰਨ ਤਰਤਾਲੀ। ਆਪਾਂ ਇੱਥੋਂ ਨਿਸ਼ਾਨ ਲਾਵਾਂਗੇ ਸਾਢੇ ਤਰਤਾਲੀ, ਇਸ ਜਗ੍ਹਾ ਤੋਂ ਸਾਢੇ ਤਰਤਾਲੀ। ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਆ, ਜਿਹੜੀਆਂ ਆਹ ਬੂਟੀਆਂ ਇਹ ਉੱਪਰ ਨੂੰ ਜਾਣੀਆਂ ਚਾਹੀਦੀਆਂ ਇਸ ਤਰ੍ਹਾਂ ਜਿਵੇਂ ਜਾ ਰਹੀਆਂ। ਤੀਰਾ ਹੈਗਾ ਸਾਢੇ ਗਿਆਰਾਂ ਇਸ ਭੈਣ ਦਾ, ਆਪਾਂ ਕਿੰਨਾ ਰੱਖਾਂਗੇ ਸਾਢੇ ਬਾਰਾਂ ਇੱਥੋਂ, ਠੀਕ ਆ, ਸਵਾ ਛੇ ਇੰਚ। ਨੀਚੇ ਨੂੰ ਕਿੰਨਾ ਰੱਖਾਂਗੇ ਮੋਢਾ ਸੱਤ ਇੰਚ, ਛਾਤੀ ਇਹਨਾਂ ਦੀ ਹੈਗੀ ਬਾਈ ਇੰਚ, ਇਹ ਇਸ ਤਰ੍ਹਾਂ, ਠੀਕ ਆ। ਇਧਰੋਂ ਆਹ ਵਾਲਾ ਨਿਸ਼ਾਨ ਰਹਿ ਗਿਆ ਸੀ ਲਾਉਣ ਵਾਲਾ, ਇੱਥੋਂ ਆਪਾਂ ਸੱਤ ਇੰਚ ਰੱਖਾਂਗੇ ਤੇ ਬਾਈ ਇੰਚ ਛਾਤੀ ਹੈ, ਗਿਆਰਾਂ ਦੂਣਾ ਬਾਈ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਇੱਥੇ ਜ਼ਿਆਦੇ ਭੌਂਗ ਜੇ ਬਣਦੇ, ਤੁਸੀਂ ਇੱਥੋਂ ਜਿਵੇਂ ਆਹ ਦੇਖੋ ਸਵਾ ਛੇ ਲਾਇਆ ਨਾ ਮੈਂ, ਤਾਂ ਤੁਸੀਂ ਇੱਥੋਂ ਕੀ ਕਰਨਾ ਥੋੜਾ ਘਟਾ ਦਿਆ ਕਰੋ, ਛੇ ਤੋਂ ਇੱਕ ਸੂਤ ਆਪਾਂ ਨੇ ਘੱਟ ਕਰ ਲਿਆ, ਯਾਨੀ ਕਿ ਇੰਨਾ ਇਹਨੂੰ ਮਾਰ ਦਿਆਂਗੇ। ਇਹ ਨਾ ਕੀ ਅੰਦਰ ਨੂੰ ਆਪਾਂ, ਮੈਂ ਤੁਹਾਨੂੰ ਸਾਰੇ ਨਿਸ਼ਾਨ ਲਾ ਕੇ ਦਿਖਾ ਦੂੰ। ਪਹਿਲਾਂ ਆਪਾਂ ਇਹਦੀ ਸਾਈਡ ਸਿਲਾਈ ਲਾਜ਼ਮੀ ਮਿਲਣੀ ਹੈ ਕੁੜਤੀ ਦੀ, ਇਹ ਜ਼ਰੂਰੀ ਆ। ਸਾਢੇ ਅਠਾਰਾਂ ਸਾਈਡ ਸਿਲਾਈ ਆ, ਆਪਾਂ ਕਿੰਨੇ ਦੇ ਲਾਵਾਂਗੇ ਸਾਢੇ ਉੱਨੀ ਇੰਚ ਤੇ। ਇੱਕ ਇੰਚ ਵੱਧ ਲਾਉਣ ਦਾ ਆਪਣਾ ਕਾਰਨ ਇਹੀ ਹੈ, ਕੁਛ ਪਲੇਟ ਦੇ ਵਿੱਚ ਕੱਪੜਾ ਆ ਜਾਊਗਾ ਤੇ ਕੁਛ ਦਬਾਅ ਆ ਜਾਊ ਮੋਢੇ ਦਾ, ਠੀਕ ਆ। ਆਹ ਵਾਲਾ ਜਿਹੜੇ ਤੁਸੀਂ ਗਲਾਈ ਦੇਣੀ ਆ ਇੱਥੋਂ, ਇਹ ਇੱਕ ਇੰਚ ਆਹ ਵਾਲੀ, ਠੀਕ ਆ, ਇੱਕ ਇੰਚ ਦੀ ਗਲਾਈ ਦੇਣੀ ਆ। ਹੁਣ ਮੈਂ ਤੁਹਾਨੂੰ ਬਿਲਕੁਲ ਨਿਸ਼ਾਨ ਸਿੱਧੇ ਕਰਕੇ ਦਿਖਾ ਦਿੰਦਾ ਗਾ ਇੱਥੋਂ, ਇਸ ਤਰ੍ਹਾਂ ਨਾਲ ਸਿੱਧਾ। ਇਹ ਤੁਸੀਂ ਬਸ ਤੁਹਾਨੂੰ ਫੱਟੀ ਸਿੱਧੀ ਚਾਹੀਦੀ, ਇੰਨੀ ਕੁ ਫੱਟੀ ਆਪਣੀ ਸਿੱਧੀ ਹੁੰਦੀ ਨਾ ਗਲਾਈ ਵਾਲੀ। ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਸਾਡੇ ਨਾਲ ਇੱਥੇ ਬੁਲਬੁਲੇ ਜ਼ਿਆਦੇ ਬਣਦੇ ਆ, ਤਾਂ ਤੁਸੀਂ ਇੱਥੋਂ ਗਲਾਈ ਦੇ ਦਿਆ ਕਰੋ ਜਿਹੜੀਆਂ ਭੈਣਾਂ ਨੂੰ ਇਹ ਚੀਜ਼ ਦੀ ਦਿੱਕਤ ਆਉਂਦੀ ਇਸ ਤਰ੍ਹਾਂ, ਠੀਕ ਆ, ਪੂਰੀ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜੀ ਹਿੱਪ ਆ ਇਹਨਾਂ ਦੀ ਉਹ ਮਿਣਾਂਗੇ। ਹਿੱਪ ਹੈਗੀ ਨੇ ਚੌਵੀ ਇੰਚ ਤਿਆਰ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਦੇ ਨੇੜੇ ਤੇੜੇ ਆਪਾਂ ਨੇ ਰੱਖ ਲਿਆ ਕੱਪੜਾ, ਠੀਕ ਆ। ਪਾਈਪਿੰਗ ਆਪਾਂ ਕੱਢਣੀ ਹੈ ਤਾਂ ਹੀ ਵੱਧ ਰੱਖਿਆ।
ਬੋਟੀਆਂ ਉੱਪਰ ਨੂੰ ਜਾਣੀ ਚਾਹੀਦੀਆਂ ਆ। ਮੈਂ ਤੁਹਾਨੂੰ ਅੱਜ ਦੁਬਾਰੇ ਦੱਸ ਰਿਹਾ, ਕਿਉਂਕਿ ਕਾਫੀ ਭੈਣਾਂ ਕਹਿੰਦੀਆਂ ਵੀ ਇੱਥੇ ਨਾ ਬੁਲਬੁਲੇ ਬਣਨ ਲੱਗ ਗਏ, ਤੇ ਆਹ ਤੁਸੀਂ ਨਾ ਇੰਨਾ ਕੁ ਨੂੰ ਘਟਾ ਲਿਆ ਕਰੋ, ਇੱਥੇ ਨਾਲੋਂ ਇੱਥੋਂ ਘਟਾ ਲਿਆ ਕਰੋ। ਆਹ ਦੇਖੋ, ਤੁਹਾਨੂੰ ਮੈਂ ਦੁਬਾਰੇ ਮਿਣ ਕੇ ਦਿਖਾ ਦਿੰਦਾ। ਇੱਥੋਂ ਕਿੰਨਾ, ਛੇ ਤੋਂ ਇੱਕ ਸੂਤ ਘੱਟ, ਤੇ ਇੱਥੋਂ ਹੈਗਾ ਸਵਾ ਛੇ ਇੰਚ, ਠੀਕ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਭੈਣਾਂ ਨੇ, ਠੀਕ ਆ। ਬਾਕੀ ਜਿਹੜੀਆਂ ਤੁਹਾਨੂੰ ਦਿੱਕਤਾਂ ਆਉਂਦੀਆਂ ਉਹ ਮੈਨੂੰ ਦੱਸਿਆ ਕਰੋ, ਤਾਂ ਕਿ ਉਹਨਾਂ ਨੂੰ ਦੇਖ ਕੇ ਫਿਰ ਮੈਂ ਵੀਡੀਓ ਪੜ੍ਹ ਬਣਾਉਣਾ ਹੁੰਦਾ। ਤੁਹਾਡੇ ਸਾਰੇ ਕਮੈਂਟ ਮੈਂ YouTube ਤੇ ਭਾਵੇਂ ਤੁਸੀਂ ਮਹੀਨਾ ਪਹਿਲਾਂ ਕਰੇ ਹੋਣ, ਭਾਵੇਂ ਦੋ ਮਹੀਨੇ ਪਹਿਲਾਂ, ਜਦੋਂ ਜਦੋਂ ਮੇਰਾ ਟਾਈਮ ਲੱਗਦਾ ਸਾਰੇ ਪੜ੍ਹ ਕੇ ਫਿਰ ਮੈਂ ਵੀਡੀਓ ਬਣਾਉਣਾ ਹੁੰਦਾ ਗਾ। ਤਾਂ ਕਰਕੇ ਕਮੈਂਟ ਲਾਜ਼ਮੀ ਕਰਿਆ ਕਰੋ ਤੇ ਆਪਦਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਵੀ ਐਡ ਜ਼ਰੂਰੀ ਕਰਵਾਓ, ਹਨਾ। ਆ ਲਓ, ਇੱਥੋਂ ਆਪਾਂ ਨੇ ਕਿੰਨਾ ਛੱਡਿਆ ਸੀ, ਢਾਈ ਇੰਚ। ਇੱਥੇ ਵੀ ਆਪਾਂ ਛੱਡਾਂਗੇ ਢਾਈ ਇੰਚ ਤਰਪਾਈ ਦਾ। ਲਓ ਜੀ, ਹੁਣ ਆਪਾਂ ਕਰ ਦਈਏ ਕਟਾਈ ਸ਼ੁਰੂ। ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਨਾ, ਤੁਸੀਂ ਦੱਸ ਦਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਸੰਗਣ ਦੀ ਨਹੀਂ ਲੋੜ। ਜਦ ਤੱਕ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛੋਗੇ ਨਹੀਂ ਜਾਂ WhatsApp ਤੇ ਬੋਲ ਕੇ ਨਹੀਂ ਭੇਜੋਗੇ, ਮੈਨੂੰ ਪਤਾ ਨਹੀਂ ਲੱਗਦਾ ਵੀ ਤੁਹਾਨੂੰ ਕਿੱਥੋਂ ਨਹੀਂ ਸਮਝ ਆ ਰਹੀ, ਠੀਕ ਆ, ਜਾਂ ਤੁਹਾਡੇ ਕਿੱਥੇ ਕਿੱਥੇ ਨੁਕਸ ਪੈਂਦੇ ਹੈਗੇ। ਨਾਲ ਦੀ ਨਾਲ ਆਪਾਂ ਨਿਸ਼ਾਨ ਲਾਈ ਚੱਲਾਂਗੇ। ਇੱਕ ਵਾਰੀ ਨਾ ਆਪਾਂ ਪ੍ਰੈਸ ਗਰਮ ਤੇ ਲਾ ਲਈਏ, ਤਾਂ ਕਿ ਫਿਰ ਆਪਾਂ ਬੈਕ ਪੱਲੇ ਦੇ ਕਰੀਬ ਬਣਾਵਾਂਗੇ। ਨਾਲ ਨਾਲ ਪ੍ਰੈਸ ਲਾਜ਼ਮੀ ਮਾਰਨੀ ਹੈ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ ਵੀ ਨਾਲ ਦੀ ਨਾਲ ਨਾ ਪ੍ਰੈਸ ਮਾਰੀ ਜਾਇਆ ਕਰੋ। ਬਣਾਉਣ ਵੇਲੇ ਵੀ ਤੁਸੀਂ ਇਸੇ ਤਰ੍ਹਾਂ ਹੀ ਕਰਨਾ ਹੈਗਾ, ਠੀਕ ਆ। ਹਾਂ, ਇੱਥੋਂ ਆਪਾਂ ਨੇ ਹੁਣ ਅੰਦਰਲੀ ਸਾਈਡ ਦੀ ਕੱਟਣਾ ਹੈ ਇਸ ਤਰ੍ਹਾਂ, ਤਾਂ ਕਿ ਜਿਹੜੇ ਬੁਲਬੁਲੇ ਬਣਦੇ ਹੈਗੇ ਉਹ ਹਟ ਜਾਣ। ਇੱਥੋਂ ਆਪਾਂ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਹੀ ਕੱਟਾਂਗੇ। ਤੇ ਜਿਹੜੀਆਂ ਭੈਣਾਂ ਕਹਿੰਦੇ ਵੀ ਗਲਾ ਪਿੱਛੇ ਹੋ ਜਾਂਦਾ ਬਾਈ, ਉਹਦਾ ਵੀ ਤੁਹਾਨੂੰ ਮੈਂ ਹੁਣੇ ਹੱਲ ਦੱਸੂ ਵੀ ਕਿਵੇਂ ਕਰਨਾ ਤੁਸੀਂ, ਠੀਕ ਆ। ਆ ਲਓ, ਆਪਾਂ ਫਰੰਟ ਪੱਲਾ ਸਾਈਡ ਤੇ ਰੱਖਾਂਗੇ, ਹੁਣ ਬੈਕ ਪੱਲੇ ਨੂੰ ਇਸੇ ਤਰ੍ਹਾਂ ਹੀ ਨੀਚੇ ਨੂੰ ਲੈ ਆਵਾਂਗੇ। ਜਿਹੜੀ ਕੋਈ ਭੈਣ ਮੇਰੀ ਜਾਂ ਕੋਈ ਭਰਾ ਮੇਰਾ ਚੈਨਲ ਤੇ ਨਵਾਂ ਹੁੰਦਾ ਨਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਨੂੰ ਵੀ ਵਜਾਇਆ ਕਰੋ, ਨਾਲ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਜਦੋਂ ਵੀ ਵੀਡੀਓ ਪਾਵਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਏ, ਹਨਾ। ਲਓ ਜੀ, ਆਪਾਂ ਇੱਥੋਂ ਮਿਣ ਕੇ ਚੰਗੀ ਤਰ੍ਹਾਂ ਆਪਾਂ ਰੱਖਿਆ ਸੀਗਾ ਹਿੱਪ ਚੌਵੀ ਸੀ, ਅਠਾਈ ਇੰਚ ਤੋਂ ਥੋੜਾ ਘੱਟ ਰੱਖਿਆ ਸੀਗਾ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਰੀਲਾਂ ਬੁਕਰਮ ਲੈਣੀ ਹੁੰਦੀ ਆ, ਕੋਈ ਵਧੀਆ ਮਟੀਰੀਅਲ ਹਨਾ, ਨਹੀਂ ਪਤਾ ਲੱਗਦਾ ਕਿੱਥੋਂ ਮਿਲਦਾ, ਸ਼ਹਿਰ ਬਠਿੰਡੇ ਨੇੜੇ ਆ ਭੈਣਾਂ, ਤਾਂ ਉਹ ਵੀ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਆ ਕਰੋ ਵੀ ਕਿੱਥੋਂ ਬਈ ਸਮਾਨ ਮਿਲਦਾ, ਐਡਰੈਸ ਸਾਨੂੰ ਦੇ ਦਿਓ ਜਾਂ ਨੰਬਰ ਦੇ ਦਿਓ, ਜਾਂ ਕਿਸੇ ਭੈਣ ਨੇ ਲੈਸਾਂ ਵਗੈਰਾ ਲੈਣੀਆਂ ਹੁੰਦੀਆਂ ਹਨਾ। ਆ ਲਓ, ਹੁਣ ਆਪਾਂ ਇੱਥੋਂ ਰੱਖਾਂਗੇ ਅਠਾਈ ਤੋਂ ਸੂਤ ਘੱਟ ਰੱਖਿਆ ਸੀ ਨਾ ਆਪਾਂ ਉਧਰੋਂ, ਇੱਥੋਂ ਵੀ ਆਪਾਂ ਅਠਾਈ ਤੋਂ ਸੂਤ ਘੱਟ ਰੱਖਾਂਗੇ ਚੰਗੀ ਤਰ੍ਹਾਂ। ਮੈਂ ਇਹਨੂੰ ਭਾਵੇਂ ਇੱਕ ਸੂਤ ਨਾ ਵੱਧ ਕਰ ਲਿਆ ਕਰੋ, ਕਈ ਵਾਰੀ ਘੱਟ ਜਾਂਦਾ ਕੱਪੜਾ ਇਹ।
ਲਓ ਜੀ, ਹੁਣ ਆਪਾਂ ਇਹਨੂੰ ਪ੍ਰੈਸ ਦੇ ਨਾਲ ਕਰੀਬ ਪਾ ਲਾਂਗੇ ਜੀ। ਬਾਕੀ ਸਾਰੀਆਂ ਭੈਣਾਂ ਨੂੰ ਰੱਖੜੀ ਦੀ ਬਹੁਤ ਬਹੁਤ ਵਧਾਈ ਹੋਵੇ, ਠੀਕ ਆ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੇ ਬਾਕੀ ਜਿਹੜੀਆਂ ਭੈਣਾਂ, ਮੈਂ ਦੁਬਾਰੇ ਫਿਰ ਕਹਿਣਾ, ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੁਹਾਡੇ ਆਪਦੇ ਭਰਾ ਦਾ ਚੈਨਲ ਜਾਣ ਕੇ, ਠੀਕ ਆ। ਜਦੋਂ ਵੀ ਤੁਸੀਂ ਫੋਨ ਕਰੋਗੇ ਮੈਂ ਚੱਕਦਾ, ਪਰ ਦਿਨੇ ਫੋਨ ਨਾ ਚੱਕਣ ਦਾ ਇਹੀ ਕਾਰਨ, ਜਿਵੇਂ ਹੁਣ ਆਪਾਂ ਵੀਡੀਓ ਬਣਾਈ ਨੇ, ਫੋਨ ਬੰਦ ਆ, ਜਾਂ ਕਈ ਵਾਰੀ ਨਾਪ ਲੈ ਰਹੇ ਹੁੰਦੇ ਆ, ਫਿਰ ਗਲਤੀ ਕੋਈ ਹੋ ਜਾਂਦੀ ਹੈ ਹਨਾ। ਤਾਂ ਕਰਕੇ ਮੈਂ ਕਹਿੰਦਾ ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ, ਫਿਰ ਭਾਵੇਂ ਦਸ ਮਿੰਟ ਲੱਗ ਜਾਣ ਗੱਲ ਕਰਨ ਦੇ, ਭਾਵੇਂ ਵੀਹ ਮਿੰਟ ਲੱਗ ਜਾਣ, ਫਿਰ ਮੈਨੂੰ ਕੋਈ ਡਿੱਕਾ ਨਹੀਂ ਲੱਗਦਾ ਹਨਾ। ਜੇ ਹੁਣ ਤੁਸੀਂ ਦਿਨੇ ਫੋਨ ਲਾਇਆ, ਉਧਰੋਂ ਕੋਈ ਕਸਟਮਰ ਆ ਗਿਆ, ਫਿਰ ਮੈਨੂੰ ਫੋਨ ਕੱਟਣਾ ਪੈਂਦਾ ਗਾ। ਤਾਂ ਕਰਕੇ ਤੁਸੀਂ ਨਾ ਫੋਨ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾਇਆ ਕਰੋ। ਲਓ ਜੀ। ਹਾਂ, WhatsApp ਤੇ ਮੈਸੇਜ ਜਿੰਨੇ ਮਰਜ਼ੀ ਤੁਸੀਂ ਬੋਲ ਕੇ ਭੇਜ ਸਕਦੇ ਹੋ। ਜਦੋਂ ਜਦੋਂ ਮੇਰਾ ਟਾਈਮ ਲੱਗਦਾ, ਕੋਈ ਖਾਣਾ ਖਾਣ ਲੱਗਦੇ ਆ, ਜਦੋਂ ਵੀ ਪੰਜ ਦਸ ਮਿੰਟ ਫ੍ਰੀ ਹੁੰਦੇ ਆ, ਮੈਂ ਨਾਲ ਦੀ ਨਾਲ ਤੁਹਾਡਾ ਜਵਾਬ ਦੇ ਦਿੰਦਾ ਹਨਾ, ਕਿਸੇ ਵੀ ਚੀਜ਼ ਦਾ, ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਕਿਸੇ ਚੀਜ਼ ਤੋਂ ਹਨਾ। ਆਹ ਲਓ। ਪਹਿਲਾਂ ਟੱਕ ਚੈੱਕ ਕਰਨੇ ਜਦੋਂ ਵੀ ਸੱਚ ਆਪਾਂ ਤੁਸੀਂ ਸੂਟ ਸਿਉਣਾ ਨਾ, ਕਾਫੀ ਭੈਣਾਂ ਕਮੈਂਟ ਆਉਂਦੇ ਵੀ ਟੱਕਾਂ ਨਾਲ ਟੱਕ ਮਿਲਾਉਣੇ ਆ ਜਾਂ ਉੱਪਰੋਂ ਸਹੀ ਕਰਨਾ। ਟੱਕਾਂ ਟੱਕ ਮਿਲਾ ਕੇ ਉੱਪਰ ਵਾਧ ਘਾਟ ਕੱਢਣੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਜਿਹੜੀਆਂ ਭੈਣਾਂ ਘੱਟ ਜਾਂਦੇ ਕੰਮ। ਨੀਚੇ ਟੱਕਾਂ ਨਾਲ ਟੱਕ ਇੱਕੋ ਜਿਹੇ ਰੱਖਣੇ, ਵਾਧ ਘਾਟ ਉੱਪਰ ਕੱਢਣੀ ਤੁਸੀਂ। ਤਾਂ ਹੁਣ ਇੱਥੋਂ ਆਪਾਂ ਕਿੰਨਾ ਰੱਖਾਂਗੇ? ਲਗਭਗ ਦੋ ਇੰਚ ਐਸ ਨਿਸ਼ਾਨ ਤੋਂ ਆਹ ਵਾਲੀ ਚੀਜ਼, ਠੀਕ ਆ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੇ ਨੂੰ ਜਾਂਦਾ, ਤਾਂ ਤੁਸੀਂ ਪੌਣਾ ਇੰਚ ਹੀ ਵਧਾ ਸਕਦੇ ਹੋ। ਜਿਹੜੀਆਂ ਭੈਣਾਂ ਜ਼ਿਆਦਾ ਗਲਾ ਜਾਂਦਾ, ਨੇੜੇ ਕਰਕੇ ਦਿਖਾ ਦੂ ਕੈਮਰਾ, ਤਾਂ ਇੱਕ ਇੰਚ ਤੇ ਨਿਸ਼ਾਨ ਲਾ ਸਕਦੇ ਹੋ। ਆਪਾਂ ਇਸ ਭੈਣ ਦੇ ਪੌਣਾ ਇੰਚ ਤੇ ਲਾਵਾਂਗੇ ਇੱਥੋਂ, ਠੀਕ ਆ ਜੀ। ਇਸ ਨਿਸ਼ਾਨ ਨੂੰ ਹੁਣ ਤੁਸੀਂ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਹਾਂ, ਜੇ ਤੁਸੀਂ ਕਹੋਗੇ ਇਹਦੀ ਲਾਈਨਿੰਗ ਦੀ ਵੀਡੀਓ ਵੀ ਪਾਓ ਬਈ, ਤਾਂ ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਜਿਹੜੀ ਉਹ ਹਜੇ ਭਿਉਂਤੀ ਹੋਈ ਆ, ਉਸ ਤੋਂ ਬਾਅਦ ਜਦੋਂ ਵੀ ਸੁੱਕ ਗਈ ਤਾਂ ਲਾਈਨਿੰਗ ਦੀ ਵੀਡੀਓ ਵੀ ਪਾ ਦਿਆਂਗੇ, ਠੀਕ ਆ। ਤੁਸੀਂ ਬਸ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਵੀ ਤੁਹਾਨੂੰ ਕਿੱਥੇ ਕਿੱਥੇ ਦਿੱਕਤਾਂ ਆਉਂਦੀਆਂ ਹਨਾ, ਜਾਂ ਕਿਸੇ ਦਾ ਗਲਾ ਪਿੱਛੇ ਨੂੰ ਜਾਂਦਾ ਬਣੇ ਹੋਏ ਸੂਟ ਦਾ, ਉਹ ਵੀ ਤੁਸੀਂ ਠੀਕ ਕਰ ਸਕਦੇ ਹੋ ਉਧੇੜ ਕੇ ਸੂਟ ਨੂੰ। ਥੋੜੀ ਮਿਹਨਤ ਕਰਨੀ ਪਊਗੀ, ਤਾਂ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ ਗਾ। ਬਸ ਕਾਨ ਵਾਲਾ ਸੂਟ ਵੀ ਮੈਨੂੰ ਕੱਲ ਕਿਸੇ ਭੈਣ ਨੇ ਫੋਨ ਕੀਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਹੋ ਗਈ, ਫਿਰ ਮੈਂ ਉਹਨੂੰ ਸਮਝਾਇਆ ਵੀ ਤੁਸੀਂ ਸਸਤੇ ਸੂਟ ਪਹਿਲੇ ਹੀ ਦੇਖ ਖਿੱਚ ਕੇ ਦੇਖ ਲਿਆ ਕਰੋ ਹਨਾ, ਤਾਂ ਕਿ ਗਾਹਕ ਬਾਅਦ ਦੇ ਵਿੱਚ ਕੀ ਹੁੰਦਾ ਵੀ ਰੌਲਾ ਪਾ ਕੇ ਬਹਿ ਜਾਂਦਾ। ਆਹ ਲਓ।
ਵੈਸੇ ਸਾਡੇ ਬਣੇ ਹੋਏ ਸੂਟਾਂ ਦੇ ਨਾ ਗਲੇ ਪਿੱਛੇ ਨੂੰ ਜਾਂਦੇ, ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਹੀ ਕੱਟ ਰਿਹਾ ਜ਼ਿਆਦਾ ਤਾਂ, ਵੀ ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ ਬੈਕ ਪੱਲਾ ਚੱਕਣਾ। ਇਸ ਤੋਂ ਵੱਧ ਵੀ ਚੱਕ ਸਕਦੇ ਤੁਸੀਂ, ਪਰ ਉਹਦੇ ਨਾਲ ਕੀ ਆਹ ਮੋਢਾ ਘਟਾ ਲਿਆ ਕਰੋ ਜੇ ਤੁਸੀਂ ਵੱਧ ਚੱਕਣਾ ਤਾਂ, ਠੀਕ ਆ। ਨਹੀਂ ਫਿਰ ਮੋਢਾ ਜ਼ਿਆਦਾ ਵੱਡਾ ਹੋ ਜਾਂਦਾ। ਇੱਥੋਂ ਹੁਣ ਆਪਾਂ ਇਹਨੂੰ ਅੱਧਾ ਇੰਚ ਡਾਊਨ ਕਰ ਦੇਂਗੇ ਆਹ ਚੀਜ਼, ਠੀਕ ਆ। ਇਸੇ ਤਰ੍ਹਾਂ ਇਹਨੂੰ ਵੀ ਕਰਾਂਗੇ, ਹਾਂ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਇਹਦੇ ਟੱਕਾਂ ਨਾਲ ਟੱਕ ਲਾਂਗੇ। ਹੁਣ ਆਪਾਂ ਜਿਹੜੇ ਪਲੂੰਗਾਂ ਨਿਸ਼ਾਨ ਇਹਦੇ ਤਾਂ ਲਾਉਣੇ ਨਹੀਂ, ਉਹ ਜਿਹੜੀ ਇਹਦੀ ਲਾਈਨਿੰਗ ਲੱਗੂਗੀ ਉਹਦੇ ਉੱਪਰ ਹੀ ਨਿਸ਼ਾਨ ਚੱਕਾਂਗੇ ਆਪਾਂ। ਜਦੋਂ ਵੀਡੀਓ ਪਾਈ ਤੁਹਾਨੂੰ ਨਿਸ਼ਾਨ ਲਾ ਕੇ ਵੀ ਦਿਖਾ ਦੂੰਗਾ ਵੀ ਕਿਵੇਂ ਲਾਈਨਿੰਗ ਕੱਟਣੀ ਤੁਸੀਂ, ਕਿਵੇਂ ਨਿਸ਼ਾਨ ਚੱਕਣੇ, ਠੀਕ ਆ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਬਈ ਸਾਨੂੰ ਲਾਈਨਿੰਗ ਤੇ ਨਿਸ਼ਾਨ ਚੱਕ ਕੇ ਦਿਖਾਓ ਜਾਂ ਕਿਵੇਂ, ਹਨਾ। ਜਾਂ ਆਹ ਪਲੇਟ ਜਿਹੜੀ ਤੁਸੀਂ ਪਾਉਣੀ ਹੈ ਇਹ ਸੱਤ ਇੰਚ ਤੇ ਪਾਉਣੀ ਹੈ, ਸਣੇ ਸਿਲਾਈ ਇੱਥੋਂ ਵਿੱਚ ਹੀ ਦਬਾ ਕੇ ਸੱਤ ਇੰਚ। ਆਹ ਲਓ, ਫਰੰਟ ਪੱਲਾ ਤੇ ਆਪਣਾ ਬੈਕ ਪੱਲਾ ਕੱਟਿਆ ਗਿਆ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਜਿਹੜੀਆਂ ਬਾਹਾਂ ਕੱਟਣੀਆਂ ਨਾ ਆਪਾਂ, ਉਹ ਵੀ ਇਸੇ ਤਰ੍ਹਾਂ ਹੀ ਕੱਟਣੀਆਂ ਜਿਵੇਂ ਬੂਟੀਆਂ ਉੱਪਰ ਨੂੰ ਜਾ ਰਹੀਆਂ। ਇਹ ਨਹੀਂ ਹੈ ਵੀ ਆਪਾਂ ਮੋੜ ਕੇ ਕੱਟ ਦਿਆਂਗੇ। ਇਹ ਜੇ ਆਪਾਂ ਐ ਮੋੜ ਕੇ ਕੱਟਦੇ ਹਾਂ ਤਾਂ ਇੱਕ ਬਾਂਹ ਦੇ ਫੁੱਲ ਉੱਪਰ ਨੂੰ ਹੋ ਜਾਣਗੇ, ਇੱਕ ਬਾਂਹ ਦੇ ਥੱਲੇ ਨੂੰ। ਤਾਂ ਕਰਕੇ ਧਿਆਨ ਰੱਖਣਾ ਜਿਹੜੀਆਂ ਭੈਣਾਂ ਨਵਾਂ ਨਵਾਂ ਕੰਮ ਸਿੱਖੀਆਂ ਨਾ ਉਹਨਾਂ ਵਾਸਤੇ। ਜਿਹੜੀਆਂ ਭੈਣਾਂ ਜਾਣਦੀਆਂ ਉਹਨਾਂ ਨੂੰ ਪਤਾ ਇਸ ਚੀਜ਼ ਦਾ, ਜਿਹੜੀਆਂ ਭੈਣਾਂ ਬਿਲਕੁਲ ਅਣਜਾਣ ਹੁੰਦੀਆਂ ਉਹਨੂੰ ਨਹੀਂ ਪਤਾ ਹੁੰਦਾ ਵੀ ਕੱਟਿਆ ਜਾਂਦਾ ਸੂਟ, ਉਸ ਤੋਂ ਬਾਅਦ ਪਤਾ ਲੱਗਦਾ ਜਦੋਂ ਸੂਟ ਬਣ ਜਾਂਦਾ, ਹਨਾ। ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਦਿੱਕਤ ਨਾ ਆਵੇ, ਬਰੀਕੀ ਦੇ ਵਿੱਚ ਸਮਝਾਉਣ ਦਾ ਮੇਰਾ ਇਹੀ ਕਾਰਨ ਹੁੰਦਾ। ਬਾਕੀ ਭੈਣਾਂ ਨੇ ਗੁੱਸਾ ਨਹੀਂ ਕਰਨਾ ਵੀ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ, ਹਨਾ। ਤਾਂ ਸਤਾਰਾਂ ਇੰਚ ਇਹਨਾਂ ਦੀ ਬਾਂਹ ਦੀ ਲੰਬਾਈ ਆ, ਆਪਾਂ ਦੋ ਇੰਚ ਦੀ ਥਾਂ ਤੇ ਢਾਈ ਇੰਚ ਵੱਧ ਰੱਖਦੇ, ਸਤਾਰਾਂ ਤੇ ਦੋ ਉੱਨੀ, ਸਾਢੇ ਉੱਨੀ ਆਪਾਂ ਤਾਂ ਵੱਧ ਰੱਖਦੇ ਆ ਵੀ ਕਈ ਵਾਰੀ ਕਾਣ ਵਗੈਰਾ ਹੁੰਦਾ ਕੱਪੜੇ ਦੇ ਵਿੱਚ, ਘੱਟ ਨਾ ਜਾਵੇ, ਤਾਂ ਆਪਾਂ ਇਹਨੂੰ ਵੀ ਸਾਢੇ ਉੱਨੀ ਰੱਖਾਂਗੇ। ਲਓ ਜੀ, ਇਸੇ ਤਰ੍ਹਾਂ ਹੀ ਆਹ ਪੱਲੇ ਨੂੰ ਨਾ ਇਹਦੇ ਉੱਤੇ ਮੂਧਾ ਮਾਰਾਂਗੇ ਆਪਾਂ, ਇਹ ਐਵੇਂ ਕਰਕੇ। ਤਾਂ ਦੇਖੋ ਹੁਣ ਆਪਾਂ ਇਹਦੀ ਕੰਨੀ ਕੱਢਣੀ ਆ, ਤੁਹਾਡੇ ਸਾਹਮਣੇ ਕੰਨੀ ਕਿੰਨੀ ਉੱਠ ਰਹੀ ਹੈ ਨਾ। ਤਾਂ ਦੇਖੋ ਜਦੋਂ ਪ੍ਰੈਸ ਮਾਰਤੀ ਤਾਂ ਹੋਰ ਵੀ ਕੱਪੜਾ ਨਾਲ ਤਾਂ ਸੁੰਗੜਦਾ ਗਾ ਤੇ ਨਾਲੇ ਕੰਨੀ ਖਿੱਚ ਮਾਰਨ ਲੱਗ ਜਾਂਦੀ, ਤਾਂ ਕਰਕੇ ਤੁਸੀਂ ਪ੍ਰੈਸ ਮਾਰ ਕੇ ਕੱਟਿਆ ਕਰੋ। ਤਾਂ ਕੱਲ ਇੱਕ ਭੈਣ ਦਾ ਕਮੈਂਟ ਆਇਆ ਸੀ, ਬਾਈ ਕਾਟਨ ਦੇ ਸੂਟ ਅਸੀਂ ਧੋ ਕੇ ਬਣਾਇਆ ਕਰੀਏ ਜਾਂ ਉਵੇਂ ਬਣਾ ਲਿਆ ਕਰੀਏ? ਕਾਟਨ ਦੇ ਸੂਟ ਜਿਹੜੇ ਤੁਸੀਂ ਚਾਰ ਤੋਂ ਪੰਜ ਘੰਟੇ ਭਿਉਂ ਕੇ ਉਸ ਤੋਂ ਬਾਅਦ ਪ੍ਰੈਸ ਮਾਰ ਕੇ ਫਿਰ ਬਣਾਇਆ ਕਰੋ, ਤਾਂ ਕਿ ਬਾਅਦ ਦੇ ਵਿੱਚ ਤੁਹਾਡੀਆਂ ਜਿਹੜੀਆਂ ਸਲਵਾਰਾਂ ਉੱਚੀਆਂ ਹੋ ਜਾਂਦੀਆਂ ਜਾਂ ਸੂਟ ਜ਼ਿਆਦਾ ਟਾਈਟ ਹੋ ਜਾਂਦਾ, ਉਹ ਦਿੱਕਤ ਨਾ ਆਵੇ। ਆਹ ਲਓ ਕੰਨੀ ਆਪਾਂ ਇਹਦੀ ਕੱਢ ਦਿੱਤੀ। ਇਸੇ ਤਰ੍ਹਾਂ ਹੀ ਦੂਸਰੇ ਪੱਲੇ ਦੀ ਵੀ ਕੱਢਾਂਗੇ ਆਪਾਂ, ਨੀਚੇ ਵਾਲੇ ਦੀ ਵੀ।
ਕਾਟਨ ਦੇ ਸੂਟ ਲਾਜ਼ਮੀ ਭਿਓਇਆ ਕਰੋ, ਜਦੋਂ ਵੀ ਕੱਪੜਾ ਭਿਉਣਾ ਛਾਵੇਂ ਭਿਉਣਾ ਹੈਗਾ। ਇਹ ਨਹੀਂ ਹੈ ਵੀ ਬਾਲਟੀ ਆਪਾਂ ਧੁੱਪੇ ਰੱਖ ਕੇ ਭਿਉਂਤਾ ਤਾਂ ਪਏ ਬਾਲਟੀ ਦੇ ਵਿੱਚ ਹੀ ਡੱਬ ਪੈ ਜਾਣਗੇ, ਫਿਰ ਆਪਾਂ ਦੁਕਾਨ ਵਾਲ ਨੂੰ ਕਹੀ ਜਾਂਦੇ ਹਨਾ, ਉਹ ਆਪਣੀ ਗਲਤੀ ਦੇ ਨਾਲ ਹੁੰਦਾ ਗਾ। ਕਈ ਵਾਰੀ ਆਪਾਂ ਹੁਣ ਮੰਨ ਕੇ ਚੱਲੋ ਦੁਪਹਿਰੇ ਸੂਟ ਕੋਈ ਭਿਉਂਦਾ ਧੁੱਪੇ ਰੱਖ ਕੇ, ਤਾਂ ਉਹਦੇ ਵਿੱਚ ਬਾਲਟੀ ਦੇ ਵਿੱਚ ਜਿੱਥੇ ਜਿੱਥੇ ਧੁੱਪ ਲੱਗੂਗੀ ਉੱਥੇ ਉੱਥੇ ਡੱਬ ਪੈ ਜਾਣਗੇ। ਇਹ ਚੀਜ਼ ਤੁਸੀਂ ਦੇਖੀ ਵੀ ਹੋਣੀ ਆ, ਜੇ ਨਹੀਂ ਦੇਖੀ ਤੁਸੀਂ ਦੇਖ ਵੀ ਸਕਦੇ ਹੋ ਤਜਰਬਾ ਕਰਕੇ ਹਨਾ। ਧੁੱਪੇ ਰੱਖਣ ਦੇ ਨਾਲ ਬਾਲਟੀ ਜਿੱਥੇ ਜਿੱਥੇ ਕੱਪੜਾ ਬਾਹਰ ਆ ਜਾਊਗਾ ਉੱਥੇ ਉੱਥੇ ਡੱਬ ਪੈ ਜਾਣਗੇ। ਲਓ ਜੀ, ਹੁਣ ਆਪਾਂ ਇਹਦਾ ਜਿਹੜਾ ਜੋੜ ਪਾਵਾਂਗੇ, ਮੋਢਾ ਇਸ ਭੈਣ ਦਾ ਵੀਹ ਇੰਚ ਆ, ਤਾਂ ਆਪਾਂ ਜੋੜ ਜਿਹੜਾ ਨੀਚੇ ਪਾਵਾਂਗੇ ਕਸ਼ 'ਚ, ਬਾਹਲਾ ਵੱਡਾ ਜੋੜ ਨਹੀਂ ਪਾਉਂਦੇ ਕਿਉਂਕਿ ਆਪਾਂ ਦਬਾਅ ਵੀ ਰੱਖਣਾ ਗਾ ਇਸ ਤਰ੍ਹਾਂ, ਠੀਕ ਆ। ਜੇ ਆਪਾਂ ਇਸ ਤਰ੍ਹਾਂ ਜੋੜ ਪਾਉਣਾ ਇੱਕ ਤਾਂ ਦੇਖਾਂਗੇ ਆਪਾਂ ਉਹ ਵੀ ਕਿੰਨਾ ਕੁ ਪਊਗਾ। ਇਸ ਤਰ੍ਹਾਂ ਬਹੁਤ ਜ਼ਿਆਦਾ ਵੱਡਾ ਜੋੜ ਪੈ ਜਾਊਗਾ ਫਿਰ ਨਾ ਆਹ ਚੀਜ਼ ਤੇ ਕਰਾਇਆ ਨਾ ਫਿਰ ਉਹ ਬੁਰਾ ਲੱਗਦਾ। ਹੁਣ ਆਪਾਂ ਇਹਦੇ ਨੀਚੇ ਨੀਚੇ ਜੋੜ ਪਾਵਾਂਗੇ ਜਿਹੜੇ ਦਿਸਣਗੇ ਵੀ ਨਹੀਂ ਇੱਥੋਂ। ਆਰ ਕੰਡੀ ਦੇ ਸੂਟ ਦਾ ਇਹ ਫਾਇਦਾ ਹੁੰਦਾ ਵੀ ਆਪਾਂ ਦੇਖੋ ਐ ਹੱਥ ਮਾਰਤਾ ਨਾ, ਇਸੇ ਨਾਲ ਹੀ ਕਰੀਬ ਪੈ ਜਾਂਦੀ ਇੰਨੇ ਨਾਲ ਹੀ। ਹੁਣ ਆਪਾਂ ਇਹਦੇ ਵਿੱਚੋਂ ਪੀਸ ਦੇਖਾਂਗੇ ਵੀ ਆਪਣਾ ਜੋੜ ਪਾਉਣ ਨੂੰ ਨਿਕਲਦਾ ਨਾ ਕੰਨੀ ਛੱਡ ਕੇ। ਕੰਨੀ ਕਿਸੇ ਭੈਣ ਨੇ ਇਹਦੇ ਵਿੱਚ ਨਹੀਂ ਰੱਖਣੀ ਕੱਪੜੇ ਦੀ, ਬਾਅਦ ਦੇ ਵਿੱਚ ਵੀ ਦਿੱਕਤ ਆਊਗੀ, ਖਿੱਚ ਮਾਰੂਗੀ ਜਦੋਂ ਸਲਵਾਰ ਦੀਆਂ ਸਾਈਡਾਂ ਤੇ ਵੀ ਨਹੀਂ ਰੱਖਣੀ ਤੁਸੀਂ, ਠੀਕ ਆ। ਇਸੇ ਦੀ ਇੱਕ ਵਾਰੀ ਆਪਾਂ ਫਿਰ ਫੋਲਡ ਕਰਕੇ ਦੇਖਾਂਗੇ ਵੀ ਆਹ ਕੱਪੜਾ ਪਾ ਕੇ ਆਪਣਾ ਜੋੜ ਪੂਰਾ ਹੁੰਦਾ। ਬੂਟੀਆਂ ਲਾਜ਼ਮੀ ਧਿਆਨ ਰੱਖਣਾ ਜੋੜ ਪਾਉਣ ਵੇਲੇ, ਚੜ੍ਹਾਅ ਕਰਨਾ ਆਪਾਂ ਹੁਣ ਐ ਜਿੰਨਾ ਸਿਉਂ 'ਚ ਕੱਪੜਾ ਆਊ ਨਾ ਉਹਦਾ ਚੜ੍ਹਾਅ ਕਰਨਾ, ਇੱਧਰ ਵੀ ਚੜ੍ਹਾਅ ਕਰ ਲਿਆ, ਠੀਕ ਆ, ਐਸੇ ਤਰ੍ਹਾਂ ਹੀ। ਲਓ ਜੀ, ਹੁਣ ਆਪਾਂ ਇੱਥੋਂ ਪੀਸ ਨੂੰ ਕੱਟ ਦਿਆਂਗੇ ਬਿਲਕੁਲ ਸਿੱਧਾ। ਹਾਂ, ਹੁਣ ਜਿਹੜੀ ਆਪਾਂ ਆਹ ਵਾਲੀ ਸਿਲਾਈ ਆ, ਜਿਹੜੀਆਂ ਭੈਣਾਂ ਦੇ ਇੱਥੇ ਆਹ ਚੀਜ਼ ਤੇ ਜ਼ਿਆਦਾ ਝੜੋਂਗੇ ਜੇ ਬਣਦੇ ਨਾ ਇੱਥੇ, ਤਾਂ ਉਹਨਾਂ ਦੇ ਤੁਸੀਂ ਸਾਢੇ ਤਿੰਨ ਕਰ ਦਿਆ ਕਰੋ, ਬਾਕੀਆਂ ਦੇ ਤਿੰਨ ਹੀ ਕਰਨਾ। ਜਿੰਨਾ ਜ਼ਿਆਦਾ ਤੁਹਾਨੂੰ ਐ ਲੱਗਦਾ ਵੀ ਗਲਾਈ ਵੱਧ ਪਾ ਦਿਆ ਕਰੋ ਉਹਨੇ ਸਵਾ ਤਿੰਨ ਜਾਂ ਸਾਢੇ ਤਿੰਨ। ਤਾਂ ਇਹਨਾਂ ਦੀ ਜਿਹੜੀ ਬਾਂਹ ਦੀ ਮੂਹਰੀ ਆ ਉਹ ਹੈਗੀ ਤੇਰਾਂ ਇੰਚ, ਜਾਣੀ ਕਿ ਸਾਢੇ ਛੇ ਪੌਣੇ ਸੱਤ ਇੰਚ ਹੈਗੀ। ਇੱਥੇ ਤਾਂ ਤਿਆਰ ਆ ਮੂਹਰੀ ਨਹੀਂ ਬਾਂਹ ਦੀ। ਵੱਧ ਕਿੰਨਾ ਰੱਖੋਗੇ ਤੁਹਾਡੀ ਮਰਜ਼ੀ, ਤੁਸੀਂ ਦੋ ਇੰਚ ਵੱਧ ਰੱਖ ਸਕਦੇ ਹੋ, ਦੋ ਇੰਚ ਬਹੁਤ ਆ ਵੈਸੇ ਆਹ ਲਓ, ਠੀਕ ਆ। ਤਾਂ ਇੱਥੋਂ ਬਾਂਹ ਦੀ ਮੂਹਰੀ ਕਿੰਨੀ ਆ, ਕੂਹਣੀ ਸੱਚ ਕੂਹਣੀ ਹੈਗੀ ਸਾਢੇ ਪੰਦਰਾਂ ਇੰਚ, ਇੱਥੇ ਕੂਹਣੀ ਤਿਆਰ ਆ। ਕੂਹਣੀ ਲਾਜ਼ਮੀ ਮਿਣਿਆ ਕਰੋ, ਕਈ ਭੈਣਾਂ ਪੁੱਛਦੀਆਂ ਬਾਈ ਕਿੱਥੋਂ ਜੋ ਕੂਹਣੀ ਮਿਣੀਗੀ, ਅੱਧ ਵਿਚਾਲੇ ਜੇ ਮਿਣ ਲਿਆ ਕਰੋ। ਜਦੋਂ ਆਪਣੀ ਸਾਰੀ ਇੱਥੋਂ ਆਈ ਹੁੰਦੀ ਨਾ, ਐਂ ਤਾਂ ਹੈ ਨਹੀਂ ਵੀ ਆਪਾਂ ਇੱਥੋਂ ਕੂਹਣੀ ਦਾ ਕੱਟ ਪਾਉਣਾ, ਕੂਹਣੀ ਤਾਂ ਆਪਾਂ ਸ਼ੇਪ ਹੀ ਦੇਣੀ ਆ। ਇੱਥੋਂ ਆਪਾਂ ਨੇ ਦੋ ਇੰਚ ਵੱਧ ਕਰ ਲਿਆ।
ਤੇ ਇੱਕ ਮੈਂ ਫੱਟੀ ਸੀਗੀ ਉਹ, ਚਲੋ ਆਪਾਂ ਆਪਣੇ ਕੋਲ ਫੱਟੀ ਨਾ ਉਹ ਗੁੰਮੀ ਹੋਈ ਆ ਇੱਕ ਦੋ ਦਿਨਾਂ ਦੀ, ਮੈਂ ਹੱਥ ਨੇ ਨਿਸ਼ਾਨ ਲਾ ਕੇ ਦਿਖਾ ਦਿੰਦਾ। ਜਿਹੜੀਆਂ ਭੈਣਾਂ ਨੂੰ ਫੱਟੀ ਨਹੀਂ ਮਿਲਦੀ, ਉਹ ਸ਼ੇਪ ਫੱਟੀ ਕਹਿ ਕੇ ਲੈ ਲਿਆ ਕਰੋ, ਬਾਂਹ ਦੀ ਬਈ ਮੋਢੇ ਦੀ ਸ਼ੇਪ ਵਾਲੀ ਫੱਟੀ। ਮੇਰੇ ਕੋਲ ਫੋਟੋ ਪਈ ਹੈ, ਜੇ ਕਿਸੇ ਭੈਣ ਨੇ ਉਹਦੀ ਫੋਟੋ ਮੰਗਵਾਉਣੀ ਹੈ ਨਾ, ਜਿਹੜੀਆਂ ਭੈਣ ਨੂੰ ਇਸ ਤਰ੍ਹਾਂ ਸ਼ੇਪ ਨਹੀਂ ਦੇਣੀ ਆਉਂਦੀ, ਤਾਂ ਤੁਸੀਂ ਮੈਥੋਂ ਫੋਟੋ ਮੰਗਵਾ ਲਿਆ ਕਰੋ, ਸੰਗਣ ਦੀ ਲੋੜ ਨਹੀਂ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਸੰਗਣ ਦੀ ਕੋਈ ਲੋੜ ਨਹੀਂ। ਹੁਣ ਆਹ ਫੱਟੀ ਵੀ ਤੁਸੀਂ ਲਾਜ਼ਮੀ ਲਿਆਉਣੀ ਆ। ਇੱਥੋਂ ਆਪਾਂ ਫੱਟੀ ਨੂੰ ਰੱਖਿਆ, ਆਹ ਦੇਖੋ, ਲਓ ਜੀ, ਐ ਨਿਸ਼ਾਨ ਦੇ ਨਾਲ ਮਿਲਾ ਦੇਣਾ ਗਾ। ਬਿਲਕੁਲ ਸੌਖਾ ਤਰੀਕਾ। ਬਾਕੀ ਜੇ ਕਿਸੇ ਭੈਣ ਨੇ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈਣੀ, ਜਾਂ ਫੱਟੀ, ਕੈਂਚੀ ਜਾਂ ਮਸ਼ੀਨ ਹਨਾ, ਉਹ ਵੀ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਬਸ ਫੋਨ ਤੁਸੀਂ ਅੱਠ ਵਜੇ ਤੋਂ ਬਾਅਦ ਲਾਉਣਾ, ਮੈਂ ਦਸ ਵਜੇ ਤੱਕ ਜਾਂ ਸਾਢੇ ਦਸ ਤੱਕ ਆਨਲਾਈਨ ਰਹਿੰਦਾ ਹੁੰਦਾ ਗਾ। ਜੇ ਕਿਸੇ ਭੈਣ ਨੇ ਬਾਹਰਲੀ ਕੰਟਰੀ 'ਚੋਂ ਫੋਨ ਕਰਨਾ ਤਾਂ ਉਹ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਫੋਨ ਕਰ ਸਕਦੇ ਤੁਸੀਂ, ਲਗਭਗ ਸ਼ਾਮ ਨੂੰ ਸਾਢੇ ਦਸ ਵਜੇ ਤੱਕ ਹਨਾ। ਜਾਂ ਸ਼ਹਿਰਾਂ ਦੀ ਗੱਲ ਕਰੀਏ, ਕਾਫੀ ਬਾਹਰਲੇ ਕੰਟਰੀ ਵਿੱਚ ਜਿਹੜੇ ਭੈਣਾਂ ਗਈਆਂ ਉਹਨਾਂ ਗਈਆਂ ਹੋਈਆਂ ਹਨਾ, ਤਾਂ ਅੰਮ੍ਰਿਤ ਛਕਿਆ ਹੁੰਦਾ ਗਾ, ਉਹਨਾਂ ਨੇ ਕਛਹਿਰੇ ਮੰਗਵਾਉਣੇ ਹੁੰਦੇ ਬਾਹਰ ਜਾਂ ਆਪਦੇ ਸਾਈਜ਼ ਦੇ ਬਣਵਾਉਣੇ ਹੁੰਦੇ ਆ, ਤਾਂ ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਕੋਲੇ ਬਣੇ ਵੇ ਵੀ ਹੁੰਦੇ ਆ, ਤਾਂ ਤੁਸੀਂ ਆਰਡਰ ਦੇ ਕੇ ਹੀ ਬਣਵਾ ਸਕਦੇ ਹੋ, ਜਾਂ ਚੋਲੇ ਜਾਂ ਕਛਹਿਰੇ ਜਾਂ ਗਾਤਰੇ ਹਨਾ। ਹਲੋ, ਹੁਣ ਆਪਾਂ ਇੱਥੇ ਵੀ ਚਟਕੀ ਲਾਵਾਂ ਇੱਕ ਜੋੜ ਤੇ ਤਾਂ ਕਿ ਹੱਲੇ ਨਾ। ਲਓ ਜੀ, ਠੀਕ ਆ, ਬਿਲਕੁਲ ਸੌਖਾ ਤਰੀਕਾ, ਨਾਲੇ ਤਾਂ ਤੁਹਾਨੂੰ ਲਾਈਨਿੰਗ ਕੱਟਣੀ ਸੌਖੀ ਆ, ਨਾਲੇ ਜੋੜ ਜਿਹੜੇ ਆਪਣੇ ਉਹ ਗੁਮਾਚਦੇ ਨਹੀਂ। ਇਸੇ ਤਰ੍ਹਾਂ ਹੀ ਜੇ ਸੂਟ ਤਿਲਕਦਾ ਹੋਵੇ ਤਾਂ ਵੀ ਆਪਾਂ ਸਟੈਪ ਪਿੰਨ ਕਰ ਸਕਦੇ ਹਾਂ ਇਸ ਤਰ੍ਹਾਂ, ਠੀਕ ਆ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ। ਬਾਕੀ ਦੁਬਾਰੇ ਫਿਰ ਕਹਿਣਾ ਵੀ ਕੋਈ ਪੈਸਾ ਨਹੀਂ ਸਿਲਾਈ ਜਾਂ ਕਟਾਈ ਸਿਖਾਉਣ ਦਾ, ਬਿਲਕੁਲ ਫ੍ਰੀ ਸੇਵਾ। ਤੁਸੀਂ ਆਪਦਾ ਨੰਬਰ ਗਰੁੱਪ ਦੇ ਵਿੱਚ ਜ਼ਰੂਰ ਐਡ ਕਰਵਾਇਆ ਕਰੋ। ਆਪਣੇ ਦੋ ਚੈਨਲ ਆ, ਦੋਨੇ ਚੈਨਲਾਂ ਦੇ ਵੱਖਰੋ ਵੱਖਰੀ ਵੀਡੀਓ ਪੈਂਦੀਆਂ ਰਹਿੰਦੀਆਂ। ਕਿਸੇ ਭੈਣ ਨੇ ਸਲਵਾਰ ਸਿੱਖਣੀ ਹੁੰਦੀ ਹੈ, ਕਿਸੇ ਨੇ ਕੁੜਤੀ, ਕਿਸੇ ਨੇ ਕਛਹਿਰਾ, ਕਿਸੇ ਨੇ ਕੁਛ ਹਨਾ, ਤਾਂ ਕਿ ਵੱਖਰੇ ਵੱਖਰੇ ਚੈਨਲਾਂ ਦੀਆਂ ਵੀਡੀਓ ਤੁਹਾਡੇ ਕੋਲੇ ਤੁਹਾਡੇ WhatsApp ਤੇ ਸ਼ੋਅ ਹੋਣ ਲੱਗ ਜਾਣਗੀਆਂ। ਤੁਹਾਨੂੰ YouTube ਤੇ ਜਾਣ ਦੀ ਲੋੜ ਨਹੀਂ, ਜਦੋਂ ਤੁਸੀਂ ਉੱਤੇ ਕਲਿੱਕ ਕਰੋਗੇ ਆਪ ਦੀ ਆਪ ਲਿੰਕ ਖੁੱਲ੍ਹ ਜਾਇਆ ਕਰੂਗਾ YouTube ਦਾ, ਠੀਕ ਆ ਜੀ। ਬਾਕੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੋਰ ਪਰੇਸ਼ਾਨੀ ਆਉਂਦੀ, ਉਹ ਵੀ ਤੁਸੀਂ ਮੈਨੂੰ WhatsApp ਦੇ ਉੱਪਰ ਬੋਲ ਕੇ ਭੇਜ ਸਕਦੇ ਹੋ ਨੰਬਰ ਨੂੰ ਸੇਵ ਕਰਕੇ, ਕਿਉਂਕਿ ਫੋਨ ਜੇ ਨਹੀਂ ਵੀ ਚੱਕਿਆ ਤਾਂ ਤੁਹਾਡੇ ਮੈਂ ਮੈਸੇਜ ਸਾਰੇ ਚੈੱਕ ਕਰ ਦਿੰਦਾ, ਦੋ ਘੰਟਿਆਂ ਬਾਅਦ, ਚਾਰ ਘੰਟਿਆਂ ਬਾਅਦ, ਪੰਜ ਘੰਟਿਆਂ ਬਾਅਦ, ਜਦੋਂ ਵੀ ਮੇਰਾ ਟਾਈਮ ਲੱਗਦਾ, ਠੀਕ ਆ। ਬਾਕੀ ਜੇ ਕਿਸੇ ਭੈਣ ਨੇ, ਫਿਰ ਮੈਂ ਕਹਿਣਾ ਹੁੰਦਾ ਵੀ ਇੱਥੋਂ ਹੀ ਕੱਪੜੇ ਲੈ ਕੇ ਸਿਲਾਈ ਕਰਾਉਣੇ ਆ, ਆਪਣੇ ਕੋਲੇ ਕੁੜਤੇ ਪਜਾਮੇ ਦਾ ਕੱਪੜਾ, ਪੈਂਟਾਂ ਸ਼ਰਟਾਂ ਦਾ ਕੱਪੜਾ ਹੁੰਦਾ ਗਾ, ਪੱਗਾਂ ਹੀ ਪੂਰੀਆਂ ਵਧੀਆ ਹੁੰਦੀਆਂ, ਫੁੱਲ ਗਾਰੰਟੀ ਹੁੰਦੀ ਹੈ ਰੰਗਾਂ ਦੀ, ਠੀਕ ਆ। ਉਹ ਇੱਥੋਂ ਤੁਸੀਂ ਮੰਗਵਾ ਸਕਦੇ ਹੋ ਜਾਂ ਘਰੇ ਬੈਠ ਕੇ ਵੀ ਹਨਾ ਮੰਗਵਾ ਸਕਦੇ ਹੋ। ਕੋਰੀਅਰ ਕਰਵਾਉਣ ਦਾ ਕੰਮ ਸਾਰਾ ਉਹ ਮੇਰਾ ਹੁੰਦਾ ਗਾ, ਪੇਮੈਂਟ ਤੁਹਾਡੀ ਹੁੰਦੀ ਹੈ, ਠੀਕ ਆ। ਬਾਕੀ ਜੇ ਕੋਈ ਡੀਪਲੀ ਜਾਣਕਾਰੀ ਲੈਣੀ ਆ, ਉਹ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।